ਫਿਲਹਾਲ ਅੱਗੇ ਵਧਾਂਗੇ, ਗੱਲ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਦੇਸ਼ ਦੇ ਵਿੱਚ ਕਿਸਾਨ ਟਰੈਕਟਰ ਮਾਰਚ ਕਰ ਰਹੇ ਨੇ। ਟਰੈਕਟਰ ਮਾਰਚ ਕਰਕੇ ਰੋਸ ਜ਼ਾਹਿਰ ਕਰ ਰਹੇ ਨੇ। ਦਰਅਸਲ ਟਰੈਕਟਰ ਮਾਰਚ ਕਰਕੇ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਆਪਣਾ ਰੋਸ ਜ਼ਾਹਿਰ ਕੀਤਾ। ਕਿਸਾਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਦੇ ਵੱਲੋਂ ਸਾਡੇ ਕਿਸਾਨਾਂ ਤੇ ਜੋ ਤਸ਼ੱਦਦ ਢਾਇਆ ਗਿਆ ਹੈ, ਉਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਸਵੀਰਾਂ ਦੇਖੋ ਜ਼ਰਾ, ਜ਼ੀਰਕਪੁਰ, ਖੰਨਾ, ਪਾਤੜਾਂ, ਫਿਰੋਜ਼ਪੁਰ, ਫਤਿਹਗੜ੍ਹ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ਾਮਿਲ ਹੋਏ ਨੇ, ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਟਰੈਕਟਰ ਮਾਰਚ ਦੇ ਜ਼ਰੀਏ ਰੋਸ ਜ਼ਾਹਿਰ ਕੀਤਾ ਗਿਆ।
ਉਹ ਗਠਬੰਧਨ ਤੇ ਈਡੀ ਭੱਜੀ ਜਾਂਦਾ, ਕਹਿੰਦੇ ਵੀ ਇਹ ਇਹ ਗਲਤ ਹੈ ਤੇ ਗਠਬੰਧਨ ਸਾਡਾ ਮਜ਼ਬੂਤੀ ਨਾਲ ਚੱਲ ਨਹੀਂ ਰਿਹਾ ਕਿ ਚਾਰ ਤਿੰਨ ਨਾਲ ਦੇ ਵਿੱਚ ਲੜਾਂਗੇ ਤੇ ਜਿਹੜਾ
ਦੇਸ਼ ਦਾ ਅੰਨਦਾਤਾ ਆਪਣੇ ਸੰਘਰਸ਼ ਨੂੰ ਲੈ ਕੇ ਸੜਕਾਂ ਤੇ ਨਿੱਤਰਦਾ ਹੋਇਆ ਦਿਖਾਈ ਦੇ ਰਿਹਾ। ਇੱਕ ਤਰਫਾ ਹਰਿਆਣਾ ਦੇ ਬਾਰਡਰਾਂ ਤੇ ਅੰਦੋਲਨ ਲਗਾਤਾਰ ਚੱਲ ਰਿਹਾ ਤਾਂ ਦੂਸਰੀ ਤਰਫ SKM ਸੰਯੁਕਤ ਕਿਸਾਨ ਮੋਰਚਾ ਦੀ ਕਾਲ ਸੀ ਕਿ ਛੱਬੀ ਤਰੀਕ ਨੂੰ, ਛੱਬੀ ਫਰਵਰੀ ਨੂੰ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਜੋ ਟਰੈਕਟਰ ਨੇ ਉਹ ਟਰੈਕਟਰ ਠੱਲੇ ਜਾਣਗੇ। ਇੱਕ ਸਿੰਬੋਲਿਕ ਜੋ ਕਿ ਸਾਡੇ ਪ੍ਰਦਰਸ਼ਨ ਹੈ ਉਹ ਕੀਤਾ ਜਾਵੇਗਾ ਕਿ ਜੋ ਡਬਲਯੂ ਟੀ ਓ ਦੀ ਬੈਠਕ ਹੋਣ ਜਾ ਰਹੀ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਜੋ ਅਬੂ ਧਾਬੀ ਦੇ ਵਿੱਚ ਬੈਠਕ ਹੋਣ ਜਾ ਰਹੀ ਹੈ, ਉਸ ਬੈਠਕ ਦਾ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਟਰੈਕਟਰਾਂ ਦਾ ਇੱਕ ਵੱਡਾ ਕਾਫਲਾ ਕਹਿ ਸਕਦੇ ਜੀਰਕਪੁਰ ਦੇ ਵਿੱਚ ਦਿਖਾਈ ਦੇ ਰਿਹਾ। ਜੀਰਕਪੁਰ ਟੋਲ ਪਲਾਜ਼ੇ ਦੇ ਇਹ ਬਿਲਕੁਲ ਨਜ਼ਦੀਕ ਕਹਿ ਸਕਦੇ ਹਾਂ ਇਹ ਇੱਕ ਵੱਡਾ ਕਾਫਲਾ ਹੈ।
ਜੀ, ਅੱਜ ਕਾ ਜਿਹੜਾ ਹਮਾਰਾ ਪ੍ਰਦਰਸ਼ਨ ਹੈ, ਸੰਯੁਕਤ ਮੋਰਚੇ ਦੀ ਕਾਲ ਤੀ ਉਕੇ ਉੱਪਰ ਕਰਿਆ ਜਾ ਰਿਹਾ। ਮੋਦੀ ਸਰਕਾਰ ਨੇ ਜਿਹੜੀ ਮਾਰੀਆਂ ਪਿਛਲੇ ਸਾਲ ਮੰਗਾਂ ਮੰਗੀਆਂ ਦੇ, ਆਪਾਂ ਅੰਦੋਲਨ ਉਹ ਕਰਕੇ ਆਏ ਦੇ, ਉਹ ਮੰਗਾਂ ਨਹੀਂ ਪੂਰੀਆਂ ਕਰੀ ਗਈਆਂ। ਕਿਸਾਨਾਂ ਵਾ ਪਰਚੇ ਖੜੇ ਆ, ਲਖਵੀਰ ਬੂਰੀ ਕਾ ਦੇਖੋ ਕਾਂਡ ਹੋਇਆ, ਉਹ ਪੰਜ ਕਿਸਾਨ ਸੀ ਸ਼ਹੀਦ ਹੋ ਗਏ, ਉਹਨੂੰ ਨਹੀਂ ਇਨਸਾਫ ਮਿਲਿਆ ਤੇ ਹੋਰ ਵੀ ਜਿਹੜੀ ਮੰਗਾਂ ਕਰੀ ਦੀ ਉਹ ਲਾਗੂ ਨਹੀਂ ਹੋਈਆਂ ਜੀ।
ਸੜਕ ਜਾਮ ਨਹੀਂ ਜੀ, ਲੋਕਾਂ ਨੂੰ ਦੇਖੋ ਕੋਈ ਦਿੱਕਤ ਨਹੀਂ। ਅਸੀਂ ਇੱਕ ਸਾਈਡ ਤੇ ਐਨ ਐਚ ਵਨ ਤੇ ਜਿਹੜੇ ਟਰੈਕਟਰ ਖੜੇ ਕਰਨੇ ਸੀਗੇ, ਇੱਕ ਸਾਈਡ ਤੇ ਦੋਨਾਂ ਸਾਈਡਾਂ ਦੇ ਮਤਲਬ ਖੜੇ ਕੀਤੇ ਹੋਏ ਆ ਅਸੀਂ। ਕਿਸੇ ਨੂੰ ਕੋਈ ਦਿੱਕਤ ਮਤਲਬ ਖੜੀ ਕਰਨਾ ਸਾਡਾ ਕੋਈ ਮਨਸ਼ਾ ਨਹੀਂ ਹੈਗੀ।
ਦੋ ਅੰਦੋਲਨ ਲਗਾਤਾਰ ਚੱਲ ਰਹੇ ਨੇ, ਇੱਕ ਤਰਫ SKM ਆਪਣੀ ਕਾਲ ਦੇ ਰਿਹਾ, ਦੂਸਰੇ ਤਰਫ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ। ਲੱਗਦਾ ਨਹੀਂ ਕਿ ਸਾਰੇ ਕਿਸਾਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ?
ਦੇਖੋ, ਮੰਗਾਂ ਇੱਕ ਨੇ ਜੀ, ਤਕਰੀਬਨ ਇਕੱਠੇ ਹੀ ਹੈ, ਕੁਛ ਮਤਭੇਦ ਨੇ ਪਰ ਮੰਗਾਂ ਤਾਂ ਸਾਡੀਆਂ ਇੱਕ ਨੇ। ਜਿਹੜੀਆਂ SKM ਦੀਆਂ ਨੇ ਸੇਮ ਉਹਨਾਂ ਦੀਆਂ ਵੀ ਉਹੀ ਨੇ। ਜਿਹੜੀਆਂ ਪਿਛਲੇ ਮਤਲਬ ਜਦੋਂ ਅੰਦੋਲਨ ਖਤਮ ਕੀਤਾ ਸੀ ਆਪਾਂ ਦਿੱਲੀ ਤੋਂ, ਇਹਨਾਂ ਨਾਲ ਕੁਛ ਇਹਨਾਂ ਨੇ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹ ਮੰਗਾਂ ਮਨਵਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਕੋਈ ਨਵੀਂ ਮੰਗ ਤਾਂ ਹੈ ਨਹੀਂ, ਜਿਹੜੀਆਂ ਪਹਿਲਾਂ ਸਰਕਾਰ ਨੇ ਮੰਗੀਆਂ ਹੋਈਆਂ ਮੰਨਾਂ ਹੈ ਮੰਗਾਂ ਹੈ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ।
ਡਬਲਯੂ ਟੀ ਓ ਦਾ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਦੋਹਾ ਦੇ ਵਿੱਚ, ਤੇ ਉਸ ਮੀਟਿੰਗ ਦੇ ਵਿੱਚ ਜਿਹੜਾ ਭਾਰਤ ਹੈ ਉਸ ਨੂੰ ਉਸ ਮੀਟਿੰਗ ਤੋਂ ਬਾਹਰ ਆਉਣ ਲਈ, ਖੇਤੀ ਸੈਕਟਰ ਨੂੰ ਬਾਹਰ ਕੱਢਣ ਲਈ ਕਹਿਣਾ ਹੈ ਤੇ ਰੋਸ ਪ੍ਰਦਰਸ਼ਨ ਕਰਨਾ ਹੈ।
ਕੈਮਰਾ ਪਰਸਨ ਗਜੜ ਦੇ ਨਾਲ ਕਮਲਦੀਪ ਜੀ ਮੀਡੀਆ, ਜੀਰਕਪੁਰ ਟੋਲ ਪਲਾਜ਼ਾ।
SKM ਨੇ ਇਹ ਅੱਜ ਕਾਲ ਦਿੱਤੀ ਸੀਗੀ ਵੀ ਸੜਕਾਂ ਤੇ ਟਰੈਕਟਰ ਖੜੇ ਕਰਕੇ ਅਸੀਂ ਰੋਸ ਦਿਖਾਉਣਾ, ਤੇ ਜਿਹੜੇ ਸਰਕਾਰ ਆ ਉਹ ਜਾਂ ਤਾਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨੀਆਂ ਹੋਈਆਂ ਨੇ, ਹਾਲਾਂਕਿ ਪਹਿਲਾਂ ਪਿਛਲੇ ਮੋਰਚੇ ਦੇ ਵਿੱਚ ਉਹੀ ਮੰਗਾਂ ਨੇ, ਤੇ ਉਹ ਮੰਨ ਲਵੇ, ਉਹਨਾਂ ਨੂੰ ਲਾਗੂ ਕਰੇ, ਤੇ ਨਹੀਂ ਤਾਂ ਕੋਈ ਵੱਡਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਉਲੀਕ ਕੇ ਤੇ ਸਰਕਾਰ ਨੂੰ ਇਹਦਾ ਖਾਮਿਆਜ਼ਾ ਭੁਗਤਣਾ ਪਊਗਾ, ਮੂਹਰੇ ਵੋਟਾਂ ਆ ਰਹੀਆਂ।
ਡਬਲਯੂ ਟੀ ਓ ਦੇ ਅੱਜ ਮੀਟਿੰਗ ਮਤਲਬ ਸ਼ੁਰੂ ਹੋਈ ਹੋਈ ਹੈ। ਅਸੀਂ ਉਹਦਾ ਵਿਰੋਧ ਕਰਦੇ ਹੋਏ ਅੱਜ ਇਹ ਰੋਡਾਂ ਦੇ ਉੱਤੇ ਟਰੈਕਟਰ ਲਿਆ ਕੇ ਖਿਲਾਰੇ ਨੇ ਕਿ ਸਾਡੀ ਮੰਗ ਹੈ ਵੀ ਜਿਹੜੀ msp ਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੇ ਉਹਦੇ ਵਿੱਚ ਇਹ ਅੜਿੱਕਾ ਪਾਉਂਦੀ ਹੈ ਡਬਲਯੂ ਟੀ ਓ।
ਆਪਣੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚੋਂ ਡਬਲਯੂ ਵਿੱਚੋਂ ਆਪਾਂ ਨੂੰ ਬਾਹਰ ਨਿਕਲਣਾ ਚਾਹੀਦਾ ਹੈ। ਨਹੀਂ ਮਜ਼ਦੂਰ ਹੈ, ਕਿਸਾਨ ਹੈ।
ਵਿਖਾਤੀ ਆ ਕਿ ਅਸੀਂ ਟਰੈਕਟਰ ਬਾਹਰ ਕੱਢੇ, ਟਰੈਕਟਰ ਹੀ ਸਾਡੀ ਸਾਰੀ ਪੂੰਜੀ ਹੈ, ਟਰੈਕਟਰ ਹੀ ਸਭ ਕੁਝ ਨੇ ਜੀ ਜ਼ਿਮੀਂਦਾਰਾਂ ਦੇ। ਇਸ ਕਰਕੇ ਟਰੈਕਟਰ ਅੱਜ ਬਾਹਰ ਕੱਢਿਆ। ਡਬਲਯੂ ਟੀ ਐਚ ਓ ਦਾ ਅੱਜ ਵਿਰੋਧ ਆ ਸਾਡੇ ਵੱਲੋਂ।